ਪੂਰੇ ਨਾਮ ਨਹੀਂ ਬੋਲਦੇ। ਜੇ ਲਿਖਵਾਈਏ ਤੇ ਪੂਰਾ ਬੋਲਿਆ ਕਰੀਏ। ਕੋਈ ਪੁੱਛੇ ਤੁਹਾਡੇ ਬੱਚੇ ਦਾ ਨਾਂ ਕੀ ਹੈ, ਪੂਰਾ ਦੱਸੀਏ। ਜੇ ਸਾਨੂੰ ਕੋਈ ਪੁੱਛਦਾ ਤੇ ਆਪਣਾ ਪੂਰਾ ਨਾਂ ਦੱਸੀਏ। ਕੌਰ ਦਾ ਭਾਵ ਹੈ ਰਾਜਕੁਮਾਰੀ, ਇਹ ਰਾਜੇ ਦੀ ਬੇਟੀ ਹੈ। ਇੰਨਾ ਲਕਬ ਦਿੱਤਾ ਗੁਰੂ ਪਾਤਸ਼ਾਹ ਜੀ ਨੇ। ਤੇ ਗੁਰੂ ਨਾਨਕ ਪਿਤਾ ਜੀ ਦੇ ਪਾਸ ਵੇਖੋ, ਜਦੋਂ ਕੋਈ ਸਿੰਗਲਾਦੀਪ ਤੋਂ ਰਾਜਾ ਜਿਹੜਾ ਸੀ ਨਾ, ਉਹ ਧਰਮੀਆਂ ਨੂੰ ਪਤਾ ਕਿਸ ਤਰ੍ਹਾਂ ਪਰਖਦਾ ਸੀ? ਉਹ ਔਰਤਾਂ ਭੇਜਦਾ ਸੀ, ਕਿਉਂਕਿ ਬੜੇ ਬੜੇ ਜਿਹੜੇ ਵੇਖਣ ਨੂੰ ਹੀ ਧਰਮੀ ਸੀ, ਅੰਦਰ ਧਰਮੀ ਕੋਈ ਨਹੀਂ ਸੀ। ਉਹ ਜਦੋਂ ਹਾਵ ਭਾਵ ਦਿਖਾਉਣੇ ਕੀਤੇ ਨਾ ਗੁਰੂ ਨਾਨਕ ਪਿਤਾ ਜੀ ਨੂੰ, ਤੇ ਗੁਰੂ ਨਾਨਕ ਪਿਤਾ ਜੀ ਨੇ ਉੱਥੇ ਸ਼ਬਦ ਪਤਾ ਕੀ ਕੀ ਉਚਾਰਨ ਕੀਤਾ ਸੀ? ਉਹਨਾਂ ਨੂੰ ਰਾਜਕੁਮਾਰੀਆਂ ਕਿਹਾ ਸੀ, ਗਾਛੋਂ ਪੁੱਤਰੀ ਰਾਜਕੁਮਾਰ, ਨਾਮ ਭਣੋ ਸੱਚ ਦੋਤ ਸਵਾਰ। ਤੇ ਗੁਰੂ ਨਾਨਕ ਪਿਤਾ ਦੇ ਚਰਨਾਂ ਤੇ ਢਹਿ ਪਈਆਂ, ਕਹਿੰਦੀਆਂ, ਅੱਜ ਤੱਕ ਕਿਸੇ ਨੇ ਸਾਨੂੰ ਪੁੱਤਰੀਆਂ ਨਹੀਂ ਕਿਹਾ, ਰਾਜਕੁਮਾਰੀਆਂ ਨਹੀਂ ਕਿਹਾ। ਵੀ ਪਾਤਸ਼ਾਹ, ਅਸੀਂ ਤੇ ਆਏ ਸਾਂ ਤੁਹਾਨੂੰ ਡਲਾਉਣ, ਤੁਸੀਂ ਤੇ ਸਾਡੇ ਸਿਰ ਦੇ ਉੱਤੇ ਹੱਥ ਰੱਖ ਕੇ, ਵੇਖੋ ਭਰ ਜਵਾਨੀ ਦੀ ਅਰਜ਼ ਹੈ ਗੁਰੂ ਨਾਨਕ ਪਿਤਾ ਦੀ, ਜਦੋਂ ਸਿੰਗਲਾਦੀਪ ਪਹੁੰਚਦੇ ਨੇ। ਪਰ ਗੁਰੂ ਨਾਨਕ ਪਿਤਾ ਜੀ ਨੇ ਉਹਨਾਂ ਨੂੰ ਵੀ ਕਿਹਾ ਸੀ, ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸੱਚ ਦੋਤ ਸਵਾਰ। ਜੇ ਇੰਜ ਕਹਿ ਦਈਏ ਨਾ ਵੀ ਇਹ ਕੌਰ ਸ਼ਬਦ ਗੁਰੂ ਨਾਨਕ ਪਿਤਾ ਤੋਂ ਹੀ ਮਿਲਿਆ ਹੈ। ਭਾਵੇਂ ਵੱਖਰੀ ਗੱਲ ਹੈ, ਬਾਅਦ ਦੇ ਵਿੱਚ ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਸਮੇਂ ਵੇਖੋ, ਆਪਾਂ ਨੂੰ ਸਿੰਘ ਸ਼ਬਦ ਮਿਲਿਆ ਹੈ, ਨਾਲ ਬੱਚਿਆਂ ਦੇ ਨਾਮ ਦੇ ਨਾਲ ਕੌਰ ਲਗਾਉਣਾ ਹੈ। ਤੇ ਉਹ ਵੀ ਹੈਰਾਨ ਹੋਈਆਂ, ਕਹਿੰਦੀਆਂ ਵਾਕਿਆ ਹੀ ਇਹ ਜਗਤ ਗੁਰੂ ਹੈ ਜੀ ਗੁਰੂ ਨਾਨਕ ਪਿਤਾ। ਤੇ ਦਾਤਾ ਜੀ ਸਾਨੂੰ ਵੇਖੋ, ਗੁਰੂ ਰਾਮਦਾਸ ਪਿਤਾ ਜੀ।